ਅਕਸਰ ਕਿਹਾ ਜਾਂਦਾ ਹੈ ਕਿ ਕੋਈ ਵੀ ਜਨਮ ਤੋਂ ਹੀ ਸੋਨੇ ਦਾ ਚਮਚ ਲੈ ਕੇ ਪੈਦਾ ਨਹੀਂ ਹੁੰਦਾ, ਸਗੋਂ ਸੰਘਰਸ਼ਾਂ ਦੀ ਭੱਠੀ 'ਚ ਤਪ ਕੇ ਹੀ ਸੋਨਾ ਬਣ ਕੇ ਨਿਕਲਦਾ ਹੈ। ਜੀ ਹਾਂ ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਅਜਿਹੀ ਹੀ ਅਦਾਕਾਰਾ ਦੀ, ਜਿਨ੍ਹਾਂ ਨੂੰ ਆਪਣੇ ਮੰਜ਼ਿਲੇ ਮਕਸੂਦ ਤੱਕ ਪਹੁੰਚਣ ਦੇ ਲਈ ਅਨੇਕਾਂ ਹੀ ਔਕੜਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ Anita Meet ਦੀ। Anita Meet, ਜਿਨ੍ਹਾਂ ਦਾ ਜਨਮ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਇੱਕ ਸਧਾਰਨ ਪਰਿਵਾਰ 'ਚ ਹੋਇਆ। ਇਹਨਾਂ ਦੇ ਪਿਤਾ ਮਸ਼ਹੂਰ ਕਾਰੀਗਰ ਸਨ। ਚਾਰ ਭੈਣ ਭਰਾਵਾਂ 'ਚੋਂ Anita Meet ਆਪਣੇ ਪਰਿਵਾਰ ਦੀ ਵੱਡੀ ਧੀ ਹਨ। ਅਕਸਰ ਧੀਆਂ ਦਾ ਆਪਣੀ ਮਾਂ ਨਾਲੋਂ ਜ਼ਿਆਦਾ ਪਿਆਰ ਪਿਓ ਨਾਲ ਹੁੰਦਾ ਏ, ਪਰ Anita Meet ਦਾ ਆਪਣੇ ਵਿਆਹ ਤੋਂ ਬਾਅਦ ਮਾਂ ਦੇ ਨਾਲ ਮੋਹ ਪੈਦਾ ਹੋਇਆ। ਉਸ ਦਾ ਆਪਣੇ ਪਿਤਾ ਦੇ ਨਾਲ ਬਹੁਤ ਜ਼ਿਆਦਾ ਲਗਾਵ ਸੀ ਤੇ ਆਪਣੀ ਹਰ ਗੱਲ ਨੂੰ ਉਹ ਪਿਤਾ ਦੇ ਨਾਲ ਸ਼ੇਅਰ ਕਰਦੇ ਸਨ, ਜਦ ਕਿ ਉਹਨਾਂ ਦੀ ਆਪਣੀ ਮਾਂ ਦੇ ਨਾਲ ਜ਼ਿਆਦਾ ਨਹੀਂ ਸੀ ਬਣਦੀ। ਉਹਨਾਂ ਨੂੰ ਇੰਜ ਜਾਪਦਾ ਸੀ ਕਿ ਉਹਨਾਂ ਦੀ ਮਾਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਹਨ, ਇਸ ਲਈ ਉਹਨਾਂ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦੇ। ਜਦੋਂ ਅਨੀਤਾ ਨੇ ਐਕਟਿੰਗ ਤੇ ਥੀਏਟਰ ਦੀ ਦੁਨੀਆ 'ਚ ਕਦਮ ਰੱਖਿਆ ਤਾਂ ਉਹਨਾਂ ਦੇ ਘਰਦਿਆਂ ਤੇ ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਮਿਲਦੇ ਸਨ। ਇਹੀ ਨਹੀਂ, ਰਿਸ਼ਤੇਦਾਰ ਤਾਂ ਆਪਣੀਆਂ ਕੁੜੀਆਂ ਨੂੰ ਅਨੀਤਾ ਦੇ ਨਾਲ ਮਿਲਣ ਵੀ ਨਹੀਂ ਸਨ ਦਿੰਦੇ। ਉਹ ਕਹਿੰਦੇ ਕਿ ਜਿਵੇਂ ਇਹ ਆਪ ਵਿਗੜੀ ਏ, ਸਾਡੀਆਂ ਕੁੜੀਆਂ ਨੂੰ ਵੀ ਵਿਗਾੜ ਦੇਵੇਗੀ। ਅਨੀਤਾ ਦੀ ਐਕਟਿੰਗ ਤਾਂ ਬਾਕਮਾਲ ਹੈ ਹੀ। ਜਦੋਂ ਉਹਨਾਂ ਨੇ ਐਕਟਿੰਗ ਦੀ ਸ਼ੁਰੂਆਤ ਕੀਤੀ ਤਾਂ ਉਦੋਂ ਸਹੂਲਤਾਂ ਵੀ ਜ਼ਿਆਦਾ ਨਹੀਂ ਸਨ ਹੁੰਦੀਆਂ, ਪਰ ਉਹ ਹਰ ਕਿਰਦਾਰ ਨੂੰ ਇੰਨੀ ਤਨਦੇਹੀ ਨਾਲ ਨਿਭਾਉਂਦੇ ਸਨ ਕਿ ਉਹਨਾਂ ਨੂੰ ਸੌਣ ਦਾ ਸਮਾਂ ਵੀ ਨਹੀਂ ਸੀ ਮਿਲਦਾ। ਇਸੇ ਦੌਰਾਨ ਹੀ Anita Meet ਦੀ ਮੁਲਾਕਾਤ ਮੀਤ ਦੇ ਨਾਲ ਹੋਈ। ਅਨੀਤਾ ਤੇ ਮੀਤ ਦੋਵੇਂ ਇੱਕ ਦੂਜੇ ਨੂੰ ਦਿਲੋਂ ਚਾਹੁੰਦੇ ਸਨ, ਪਸੰਦ ਕਰਦੇ ਸਨ, ਪਰ ਅਨੀਤਾ ਦੇ ਮਾਪੇ ਮੀਤ ਨਾਲ ਰਿਸ਼ਤੇ ਨੂੰ ਸਵੀਕਾਰ ਨਹੀਂ ਸਨ ਕਰਦੇ। ਘਰ ਦੇ ਪੁੱਛਦੇ ਸੀ ਕਿ ਮੁੰਡਾ ਕੀ ਕਰਦਾ ਹੈ, ਤਾਂ ਅਨੀਤਾ ਕਹਿੰਦੀ ਸਟੇਜ ਤੇ ਐਕਟਿੰਗ। ਤੇ ਉਹਨਾਂ ਨੇ ਕਿਹਾ ਕਿ ਡਰਾਮੇ ਤੋਂ ਇਲਾਵਾ ਕੀ ਕਰਦਾ ਹੈ? ਤਾਂ ਫਿਰ ਮੀਤ ਨੇ ਅਨੀਤਾ ਨੂੰ ਪਾਉਣ ਦੇ ਲਈ ਥੀਏਟਰ ਤੇ ਡਰਾਮੇ ਕਰਨਾ ਬੰਦ ਕਰ ਦਿੱਤਾ ਤੇ ਮੀਤ ਨੇ ਅਨੀਤਾ ਨੂੰ ਕਿਹਾ ਕਿ ਹੁਣ ਤੂੰ ਮੇਰੇ ਥੀਏਟਰ ਦਾ ਸੁਪਨਾ ਪੂਰਾ ਕਰੇਂਗੀ। ਇਸ ਤੋਂ ਬਾਅਦ ਮੀਤ ਲੈਕਚਰਰ ਲੱਗ ਗਏ ਤੇ ਅਨੀਤਾ ਨੇ ਮੀਤ ਦਾ ਸੁਪਨਾ ਪੂਰਾ ਕੀਤਾ। ਆਖਰ 5 ਸਾਲਾਂ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਇਹਨਾਂ ਦਾ ਪਿਆਰ ਪ੍ਰਵਾਨ ਚੜ੍ਹਿਆ ਤੇ ਦੋਵਾਂ ਦਾ ਵਿਆਹ ਹੋ ਗਿਆ। ਜਦੋਂ Anita Meet ਦੀ ਅਦਾਕਾਰੀ ਦੀ ਤਾਰੀਫ ਹਰ ਪਾਸੇ ਫੈਲਣ ਲੱਗੀ ਤਾਂ ਜੋ ਰਿਸ਼ਤੇਦਾਰ Anita Meet ਨੂੰ ਵੇਖ ਕੇ ਤਾਨੇ ਮਿਹਣੇ ਦਿੰਦੇ ਸਨ, ਉਹ ਵੀ ਅਨੀਤਾ ਦੀ ਅਦਾਕਾਰੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। Anita Meet ਦੇ ਵਿਆਹ ਤੋਂ ਬਾਅਦ 29 ਸਾਲਾਂ ਤੱਕ ਉਸ ਦੇ ਘਰ ਕੋਈ ਔਲਾਦ ਨਹੀਂ ਹੋਈ।
ਇਸੇ ਦੌਰਾਨ ਉਹਨਾਂ ਨੂੰ ਕਈਆਂ ਨੇ ਸਲਾਹ ਵੀ ਦਿੱਤੀ ਕਿ ਉਹ ਬੱਚਾ ਗੋਦ ਲੈ ਲੈਣ, ਪਰ ਜਦੋਂ ਉਹਨਾਂ ਨੇ ਡਾਕੂਆਂ ਦਾ ਮੁੰਡਾ ਤੇ ਆਪਣੀ ਅਦਾਕਾਰੀ ਦਿਖਾਈ ਤਾਂ ਉਹਨਾਂ ਨੂੰ ਕਈ ਆਫਰ ਮਿਲਣੇ ਸ਼ੁਰੂ ਹੋਏ। ਇਸੇ ਦੌਰਾਨ ਉਹ ਪ੍ਰੈਗਨੈਂਟ ਸਨ, ਲੇਕਿਨ ਉਹਨਾਂ ਨੇ ਆਪਣੀ ਇਹ ਗੱਲ ਕਿਸੇ ਨੂੰ ਨਹੀਂ ਦੱਸੀ। ਇਸੇ ਦੌਰਾਨ ਉਹਨਾਂ ਨੂੰ 34 ਫਿਲਮਾਂ 'ਚ ਕੰਮ ਕਰਨ ਦਾ ਆਫਰ ਆਇਆ, ਪਰ ਉਹਨਾਂ ਨੇ ਇਹ ਕਰਨ ਤੋਂ ਇਨਕਾਰ ਕਰ ਦਿੱਤਾ। ਆਖਿਰਕਾਰ 29 ਸਾਲਾਂ ਬਾਅਦ ਅਨੀਤਾ ਦੇ ਘਰ ਕਿਲਕਾਰੀਆਂ ਗੂੰਜੀਆਂ ਤੇ ਪ੍ਰਮਾਤਮਾ ਨੇ ਅਨੀਤਾ ਮੀਤ ਨੂੰ ਧੀ ਤੇ ਪੁੱਤਰ ਦੀ ਦਾਤ ਨਾਲ ਨਵਾਜ਼ਿਆ। ਅਨੀਤਾ ਮੀਤ ਦੇ ਦੋਵੇਂ ਬੱਚੇ ਛਠਮਾਹੇ ਸਨ। ਉਹਨਾਂ ਨੂੰ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਕਰਨ ਲਈ ਬੜੀਆਂ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇਹ ਸੀ ਅਨੀਤਾ ਮੀਤ ਦੇ ਸੰਘਰਸ਼ ਦੀ ਕਹਾਣੀ, ਜੋ ਨਿਰੰਤਰ ਨਦੀ ਵਾਂਗ ਵਗਦੇ ਰਹੇ ਤੇ ਰੁਕੇ ਨਹੀਂ, ਸਗੋਂ ਸਾਰੀਆਂ ਔਕੜਾਂ ਨੂੰ ਸਰ ਕਰਦੇ ਹੋਏ ਆਪਣੀ ਮੰਜ਼ਿਲ ਤੱਕ ਪਹੁੰਚੇ ਤੇ ਇਸੇ ਨੂੰ ਜੀਣਾ ਕਹਿੰਦੇ ਨੇ। Bureau report, Punjab 9।